ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਭਗਵਾਨ ਸਿੰਘ ਵਿਧਾਤਾ ਤੇ ਤੁਹਾਨੂੰ ਆਧਰਾ ਦੇ ਕੰਮ ਦਿਖਾਉਣੇ ਆ। ਦੇਖੋ, ਤਰਪਾਲੀ ਨਾਲ ਲੀਹ ਵੱਢ ਰਹੇ ਹਦੇ ਉਹਦੇ। ਦੇਖੋ, ਇਹ ਤਰਪਾਲੀ ਨਾਲ ਲੀਹ ਵੱਢ ਕੇ ਮਸ਼ੀਨ ਲਗਾਉਂਦੇ ਆ। ਆ ਇੰਨੀ ਉੱਚੀ ਪੜੀ ਆ ਤੇ ਆ ਚੱਕੀ ਫਿਰਦਾ ਤਰਪਾਲੀ। ਇਹ ਆ
ఆడెందుకు ఆడాడకు ఈయనే చేయాలి.
ਇਹ ਦੇਖੋ, ਤਰਪਾਲੀ ਨਾਲ ਲੱਗੇ ਹੋਏ ਆ ਵੱਢਣ। ਆਹ ਤਰਪਾਲੀ ਇਹਨਾਂ ਕੋਲੇ, ਤਰਪਾਲੀ ਨਾਲ ਹੀ ਵੱਢਦੇ ਆ ਮਾਂ ਦੇ ਪੁੱਤ। ਇੰਨੇ ਇੰਨੇ ਉੱਚੇ ਥਾਂ ਤੋਂ ਕਹਿੰਦੇ ਆ ਮਸ਼ੀਨ ਲੰਘਾਉਣ ਨੂੰ। ਆਹ ਹੌਲੈਂਡ ਮਸ਼ੀਨ ਆ। ਇਹ ਨਹੀਂ ਦੇਖਦੇ ਵੀ ਚਾਲੀ ਪੰਤਾਲੀ ਸਾਲ ਲੱਖ ਦਾ ਸੰਦ ਆ ਅਗਲੇ ਦਾ, ਕਿਵੇਂ ਲੰਘੂ। ਚਾਰ ਚਾਰ ਪੰਜ ਪੰਜ ਫੁੱਟ ਉੱਚੀਆਂ ਪੜੀਆਂ ਕਹਿੰਦੇ ਲੰਘਾ ਦਿਓ, ਤੇ ਆਹ ਤਰਪਾਲੀ ਨਾਲ ਲੱਗੇ ਪਏ ਸੈੱਟ ਕਰਨ। ਫਸ ਜਾਂਦਾ ਡਰਾਈਵਰ ਸਾਨੂੰ ਵਿਚਾਲੇ।